ਹਾਂਜੀ ਫਰੈਂਡਸ, ਫਾਇਰਮੈਨ ਦੀਆਂ ਅਸਾਮੀਆਂ ਲਈ ਜਿਹੜਾ ਰਿਜ਼ਲਟ ਅੱਜ ਅਨਾਉਂਸ ਕੀਤਾ ਗਿਆ ਸੀਗਾ ਜੀ, ਉਹ ਬੋਰਡ ਦੀ ਵੈਬਸਾਈਟ ਤੋਂ ਹਟਾ ਲਿਆ ਗਿਆ ਹੈ। ਠੀਕ ਹੈ ਜੀ, ਕੁਝ ਤਕਨੀਕੀ ਕਾਰਨਾਂ ਕਰਕੇ ਜਿਹੜਾ ਰਿਜ਼ਲਟ ਹੈ ਵਾਪਸ ਲੈ ਲਿਆ ਗਿਆ ਹੈ ਅਤੇ ਨਵਾਂ ਰਿਜ਼ਲਟ ਜਦੋਂ ਵੀ ਅਨਾਉਂਸ ਹੋਊਗਾ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਸਾਰਿਆਂ ਤੱਕ, ਤਾਂ ਕਿ ਜਿੰਨਾ ਕੈਂਡੀਡੇਟ ਨੇ ਪੁਰਾਣਾ ਰਿਜ਼ਲਟ ਦੇਖਿਆ ਹੈ, ਉਹ ਨਵੇਂ ਰਿਜ਼ਲਟ ਦੀ ਵੇਟ ਕਰਨ। ਜਿਨ੍ਹਾਂ ਦੇ ਨਾਮ ਨਹੀਂ ਹੈਗੇ, ਹੋ ਸਕਦਾ ਹੈ ਉਹਨਾਂ ਦੇ ਨਾਮ ਹੈ ਜਿਹੜੇ ਉਹ ਨਵੀਂ ਲਿਸਟ ਦੇ ਵਿੱਚ ਆਉਣ। ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕੈਂਡੀਡੇਟ ਤੱਕ। ਜਿਨ੍ਹਾਂ ਦੇ ਨਾਮ ਪੁਰਾਣੀ ਲਿਸਟ 'ਚ ਨਹੀਂ ਸੀਗੇ, ਉਹਨਾਂ ਦੇ ਨਾਮ ਹੋ ਸਕਦਾ ਨਵੀਂ ਲਿਸਟ ਦੇ ਵਿੱਚ ਆਉਣਗੇ, ਇਸ ਲਈ ਵੇਟ ਕਰੋ। ਜਦੋਂ ਵੀ ਨਵਾਂ ਰਿਜ਼ਲਟ ਆਉਂਦਾ, ਸਭ ਤੋਂ ਪਹਿਲਾਂ ਤੁਹਾਨੂੰ ਸੂਚਨਾ ਇਸੇ ਚੈਨਲ ਤੇ ਮਿਲੂਗੀ। PDF file ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦੇਂਗੇ। ਕਮੈਂਟ ਜ਼ਰੂਰ ਕਰ ਦਿਓ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਟੈਲੀਗ੍ਰਾਮ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ, ਉਹਨਾਂ ਨੂੰ ਜੁਆਇਨ ਕਰ ਲਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ, ਤਾਂ ਕਿ ਜਦੋਂ ਕੋਈ ਵੀ ਅਪਡੇਟ ਆਵੇ, ਉਹਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਤੇ ਮਿਲਦੇ। ਟੈਕਨੀਕਲ ਵੀਡੀਓ ਲਈ Info About All Tech channel ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਰੈਸਪੀਜ਼ ਦੇ ਲਈ ਆਪਣਾ ਚੈਨਲ ਨਵਾਂ ਹੈਗਾ ਟੇਸਟ ਐਂਡ ਟਰੈਵਲ, ਉਹ ਵੀ ਸਾਰੇ ਕਰਕੇ ਜਾਇਓ ਜੀ। WhatsApp channel ਦਾ ਲਿੰਕ ਵੀ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ। ਸਾਰੇ ਦੇ ਸਾਰੇ ਲਿੰਕ ਹੈ ਜਿਹੜੇ ਤੁਸੀਂ ਜੁਆਇਨ ਕਰ ਲੈਣੇ ਨੇ, ਕੋਈ ਵੀ ਲਿੰਕ ਹੈ ਜਿਹੜਾ ਰਹੇ ਨਾ। ਉਮੀਦ ਹੈ, ਰਿਕੁਐਸਟ ਹੈ, ਇੰਨਾ ਹੀ ਤੁਸੀਂ ਸਾਰੇ ਕਰਕੇ ਜਾਓਗੇ। ਹੋਰ ਅਪਡੇਟ ਦੇ ਨਾਲ ਜਲਦ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected, bye bye.